ਸਾਡਾ ਪਹਿਲਾ ਬਿਜ਼ਨਸ ਆਈਡੀਆ ਹੈ Clothes and Cosmetic Business। ਸਾਰੀ ਦੁਨੀਆ ਨੂੰ ਇਹ ਪਤਾ ਹੈ ਕਿ cosmetic ਦਾ ਕੰਮ ਜਾਂ ਫਿਰ ਕੱਪੜਿਆਂ ਦਾ ਕੰਮ ਕਦੀ ਵੀ ਦੁਨੀਆ ਦੇ ਵਿੱਚ ਬੰਦ ਨਹੀਂ ਹੋ ਸਕਦਾ। ਘੱਟ ਵੱਧ ਜ਼ਰੂਰ ਸਕਦਾ, ਪਰ ਇਸ ਦੀ ਡਿਮਾਂਡ ਹਮੇਸ਼ਾ ਮਾਰਕੀਟ 'ਚ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹਮੇਸ਼ਾ ਹੀ ਮਾਰਕੀਟ ਦੇ ਵਿੱਚ ਬਣੀ ਰਹੇਗੀ। ਸਗੋਂ ਵੱਖ-ਵੱਖ ਬ੍ਰਾਂਡ ਦੇ ਵੱਖ-ਵੱਖ ਸਟਾਕ ਜਿਹੜੇ ਨੇ ਐਡ ਹੁੰਦੇ ਰਹਿੰਦੇ ਨੇ, ਨਵੇਂ-ਨਵੇਂ trend ਬਣਦੇ ਰਹਿੰਦੇ ਨੇ। ਜਦੋਂ ਤੋਂ ਫੇਸਬੁੱਕ ਤੇ ਇੰਸਟਾਗ੍ਰਾਮ ਆਇਆ, ਉਸ ਸਮੇਂ ਤੋਂ ਕੱਪੜੇ ਦੀ ਡਿਮਾਂਡ ਹੋਰ ਵੀ ਜ਼ਿਆਦਾ ਵੱਧ ਗਈ ਹੈ, ਕਿਉਂਕਿ ਵੱਖਰੇ ਵੱਖਰੇ ਸਟਾਈਲ ਨੇ, ਵੱਖਰੇ ਵੱਖਰੇ ਲੋਕ ਕੱਪੜੇ ਜਦੋਂ ਰੀਲਸ ਦੇ ਵਿੱਚ ਦੇਖਦੇ ਨੇ ਤਾਂ ਉਹ ਸੋਚਦੇ ਨੇ ਕਿ ਅਸੀਂ ਵੀ ਇਸ ਤਰੀਕੇ ਦੇ ਕੱਪੜੇ ਲਈਏ ਔਰ ਤੁਸੀਂ ਉਸ ਚੀਜ਼ ਦਾ ਫਾਇਦਾ ਲੈ ਸਕਦੇ ਹੋ। ਜਿਸ ਕਰਕੇ ਅੱਜ ਕੱਲ੍ਹ ਕੱਪੜਿਆਂ ਦੀ ਡਿਮਾਂਡ ਬਹੁਤ ਹੀ ਜ਼ਿਆਦਾ ਹੈ। ਇਹਦੇ ਨਾਲ ਨਾਲ cosmetic ਦੀ ਡਿਮਾਂਡ ਕੱਪੜਿਆਂ ਕਰਕੇ ਵੀ ਵੱਧ ਰਹੀ ਹੈ, ਕਿਉਂਕਿ ਅੱਜ ਕੱਲ੍ਹ ਲੋਕ ਜਿਹੜੇ ਨੇ ਉਹ ਮੈਚਿੰਗ ਦਾ ਸਮਾਨ ਜਿਹੜਾ cosmetic 'ਚ ਲੈਣਾ ਪਸੰਦ ਕਰਦੇ ਨੇ, ਜਿਵੇਂ ਕਿ ਨੇਲ ਪਾਲਿਸ਼, lipstick ਆਦਿ। ਇਹ ਦੋਵੇਂ ਹੀ ਇੰਡਸਟਰੀਜ਼ ਇੱਕ ਦੂਜੇ ਨੂੰ ਬਹੁਤ ਹੀ ਕਲੋਜ਼ਲੀ ਸਪੋਰਟ ਕਰਦੀਆਂ ਨੇ। ਇਹ ਦੱਸਣ ਦੇ ਪਿੱਛੇ ਮੇਰਾ ਤੁਹਾਨੂੰ ਮਕਸਦ ਇਹ ਹੈ ਕਿ ਇਹਨਾਂ ਬਿਜ਼ਨਸ ਦੀ ਡਿਮਾਂਡ ਕਿੰਨੀ ਹੈ ਔਰ ਮਾਰਕੀਟ ਦੇ ਵਿੱਚ ਇਹ ਕਿੰਨੇ ਸਕਸੈਸਫੁਲੀ ਆਲਰੇਡੀ ਚੱਲ ਰਹੇ ਨੇ। ਜੇ ਕੋਈ ਹੋਰ ਵੀ ਇਸ ਮਾਰਕੀਟ ਦੇ ਵਿੱਚ ਜੰਪ ਕਰਦਾ ਹੈ ਤਾਂ ਉਹ ਵੀ ਆਪਣੇ ਬਿਜ਼ਨਸ ਨੂੰ ਸਟਾਰਟ ਕਰ ਸਕਦਾ ਹੈ। ਆਓ ਹੁਣ ਅਸੀਂ ਇਸ ਦੀ ਬਿਜ਼ਨਸ ਸਟ੍ਰੈਟਜੀ ਬਾਰੇ ਗੱਲ ਕਰਦੇ ਹਾਂ, ਕਿਵੇਂ ਇਸ ਬਿਜ਼ਨਸ ਨੂੰ ਸਟਾਰਟ ਕੀਤਾ ਜਾ ਸਕਦਾ ਹੈ ਔਰ ਘੱਟ ਤੋਂ ਘੱਟ ਇਨਵੈਸਟਮੈਂਟ ਦੇ ਨਾਲ ਬਿਜ਼ਨਸ ਨੂੰ ਸ਼ੁਰੂ ਕਰਕੇ ਆਪਾਂ ਵੱਡੇ ਲੈਵਲ ਤੇ ਲੈ ਕੇ ਜਾ ਸਕਦੇ ਹਾਂ।